ਸਰੀਰ ਸਾਂਭਣ ਲੱਗ ਜਾਊ, ਕਿਉਂਕਿ ਸਾਡੀ ਜ਼ਿੰਮੇਵਾਰੀ ਆ, ਅਸੀਂ ਸਰੀਰ ਬਣਾਏ ਨੇ, ਅਸੀਂ ਗੇਮਾਂ ਖੇਡਦੇ ਆ, ਸਾਨੂੰ ਦੇਖ ਕੇ ਲੋਕਾਂ ਨੂੰ ਗੇਮ ਯਾਦ ਆਉਂਦੀ ਆ, ਠੀਕ ਆ, ਵੀ ਬਾਡੀ ਯਾਦ ਆਉਂਦੀ ਆ, ਕਿਉਂਕਿ ਅਸੀਂ ਮੂਹਰੇ ਆ ਇਸ ਟਾਈਮ, ਅਸੀਂ ਗਦਾਰ ਨਹੀਂ ਬਣ ਸਕਦੇ, ਸਮਝੇ ਗੱਲ? ਕਿਉਂਕਿ ਅਸੀਂ ਇਹ ਚੀਜ਼ ਨੂੰ ਉਹ ਕਰਦੇ। ਉਹੀ ਜਦ ਚਾਹੇ ਅੱਜ ਕੋਈ ਬੰਦਿਆਂ ਦੀ ਗੇਮ ਲਾ ਲਾ, ਚਾਹੇ ਕੋਈ ਜਾਨਵਰ ਹੈ, ਇਹ ਨਹੀਂ ਮੈਂ ਕਹਿੰਦਾ ਵੀ ਸਾਰੇ ਬੰਦੇ ਕਰਦੇ ਨੇ, ਪਰ ਮੋਸਟਲੀ 95% ਬੰਦੇ ਚੀਜ਼ਾਂ ਕਰਦੇ ਨੇ। ਗੇਮਾਂ ਖਤਮ ਕਰਤੀਆਂ ਯਾਰ, ਮੁੱਕਦੀ ਗੱਲ ਆ, ਗੇਮਾਂ ਖਤਮ ਕਰਤੀਆਂ। ਉਹਦੇ ਬਾਅਦ ਜਦ ਮੈਂ ਗਿਆ ਤੇ ਮੈਂ ਉਹੀ ਚੀਜ਼ ਦੇਖੀ ਜਿਹੜੀ ਸਟੀਰੋਇਡ ਸੀਗੀ ਜਾਂ ਜੋ ਵੀ ਚੀਜ਼ਾਂ ਸਾਰੀਆਂ ਸਾਰੀਆਂ ਗੇਮਾਂ 'ਚ ਆ, ਤੁਸੀਂ kabaddi ਨੂੰ ਬਦਨਾਮ ਨਾ ਕਰੋ, ਠੀਕ ਆ, ਸਾਰੀਆਂ ਗੇਮਾਂ 'ਚ, ਮੈਂ ਨਹੀਂ ਕਹਿੰਦਾ, ਪਰ ਮੈਂ ਉੱਥੇ ਪਹਿਲੀ ਵਾਰੀ ਦੇਖਿਆ ਸੀ। ਜਦੋਂ ਮੈਂ ਦੇਖਿਆ ਕਿ ਮਾਈਂਡ ਸੈੱਟ ਮੇਰਾ ਬਹੁਤ ਸੀਗਾ, ਇਹ ਚੀਜ਼ ਮੈਂ ਫੜ ਲਈ ਸੀ ਵੀ ਮੈਂ kabaddi ਖੇਡਣੀ ਆ। ਮੈਂ ਸ਼ੀਸ਼ੇ 'ਚ ਘੰਟਾ ਘੰਟਾ ਖੜਾ ਨਿੱਕਰ ਪਾ ਕੇ ਆਪਣੇ ਆਪ ਨੂੰ ਦੇਖੀ ਜਾਂਦਾ ਹੁੰਦਾ ਸੀਗਾ, ਮੈਂ ਰੇਡਰ ਬਣਨਾ, ਮੈਂ ਤੇਜੀ ਵਰਗਾ ਬਣਨਾ ਜਾਂ ਮੈਂ ਹੋਰ ਪਲੇਅਰਾਂ ਬਣਨਾ। ਜਿਵੇਂ ਮੈਂ ਘੰਟਾ ਘੰਟਾ ਬੰਦਾ ਨਾ ਸ਼ੀਸ਼ੇ 'ਚ ਨਿੱਕਰ ਪਾ ਕੇ, ਕਈ ਵਾਰੀ ਇਹੋ ਜਿਹਾ ਵੀ ਟਾਈਮ ਆਉਂਦਾ ਸੀ ਨਾ, ਮੈਂ ਸ਼ੀਸ਼ਾ ਮੂਹਰੇ ਰੱਖ ਕੇ ਭੱਜ ਕੇ ਆਉਂਦਾ ਸੀਗਾ ਇੱਧਰੋਂ ਘਰੇ, ਮੈਂ ਦੇਖਦਾ ਸੀ ਮੈਂ ਰੇਡ ਪਾਉਂਦਾ ਕਿਵੇਂ ਲੱਗੂਗਾ, ਸਮਝੇ, ਇੰਨਾ ਕਰੇਜ਼। ਉਹ ਤੋਂ ਬਾਅਦ ਜਦ ਮੈਂ 2000 ਪਤਾ ਨਹੀਂ ਸੰਨ, ਚਲੋ ਗੱਲਾਂ ਛੱਡੋ, ਮੈਂ ਜਦ ਗਿਆ ਉਹ ਬੰਦਿਆਂ ਨੇ ਮੇਰਾ ਮਾਈਂਡ ਸੈਟ, ਉਹ ਮੈਨੂੰ ਕਹਿੰਦੇ ਵੀ ਤੂੰ ਕਰੇਗਾ ਵੀ ਕੁਛ ਜੋ ਵੀ ਹੁੰਦਾ ਹਨਾ। ਮੈਂ ਕਿਹਾ ਨਹੀਂ ਯਾਰ, ਵੀ ਮੈਂ ਤਾਂ ਦੇਖਿਆ ਵੀ ਨਹੀਂ ਚੀਜ਼ ਹੁੰਦੀ ਕੀ ਸਿਸਟਮ ਆ। ਉਹਨਾਂ ਨੇ ਮੇਰੇ ਦਿਮਾਗ 'ਚ ਨਾ, ਮੈਂ ਕਹੂੰਗਾ, ਤੂੜੀ ਭਰਤੀ, ਇੱਕ ਮਾਈਂਡ ਸੈਟ ਇੱਕ ਬੱਚੇ ਦੇ ਹਨਾ। ਉਹ ਕਹਿੰਦੇ ਯਾਰ ਤੂੰ ਕਿੱਧਰ ਫਿਰਦਾ, ਕੀ ਕਰਨ ਨੂੰ ਫਿਰਦਾ ਇੱਥੇ, ਇਹ ਚੀਜ਼ ਤੂੰ ਨੈਚੁਰਲ ਨਹੀਂ ਕਰ ਸਕਦਾ, ਪੋਸੀਬਲ ਹੀ ਨਹੀਂ। ਇਹ ਵੀ ਗੱਲਾਂ ਕਹਿੰਦੇ ਜਾਂ ਦੋਨੇ ਪਾਈਆਂ ਚੋਂ ਇੱਕ ਜਣਾ ਕਰ ਲਓ, ਇੱਕ ਜਣਾ ਰਹਿਣ, ਇੱਕ ਜਣਾ kabaddi ਛੱਡ ਦਿਓ, ਇੱਕ ਜਣਾ ਇਹ ਚੀਜ਼ ਕਰਕੇ ਤੁਸੀਂ ਮੂਹਰੇ ਆ ਜਾਓਗੇ, ਠੀਕ ਆ। ਪਰ ਫਿਰ ਵੀ ਮੈਂ ਥੋੜ੍ਹਾ ਜਿਹਾ ਕੁਛ ਵਧੀਆ ਸੀਗਾ, ਮਾਈਂਡ ਸੈਟ ਵਧੀਆ ਸੀ ਨਾ, ਮੇਰੇ ਤੋਂ ਕਰ ਹੋਇਆ ਸਟੀਰੋਇਡਸ ਮੈਂ ਕਰ ਨਹੀਂ ਸਕਿਆ, kabaddi ਮੇਰੇ ਤੋਂ ਛੱਡ ਨਹੀਂ ਹੋਈ, ਮੈਂ ਸੈਂਟਰ 'ਚ ਫਸ ਗਿਆ, ਠੀਕ ਆ। ਉਦੋਂ ਤੱਕ ਮੇਰੇ ਘਰਦਿਆਂ ਨੂੰ ਵੀ ਕਰੀਅਰ ਸੀਗਾ ਜਿਹੜਾ kabaddi ਸਟਾਰਟ ਕਰ ਲਿਆ, ਹੋਰ ਮੈਂ ਕੁਛ ਕਰ ਨਹੀਂ ਸੀ ਸਕਦਾ, ਕਿਉਂਕਿ ਏਰੀਏ ਨੂੰ ਸਾਰਿਆਂ ਨੂੰ ਪਤਾ, ਰਿਸ਼ਤੇਦਾਰ ਨੂੰ, ਹਰ ਇੱਕ ਬੰਦੇ ਨੂੰ ਪਤਾ ਸੀਗਾ ਸਾਡਾ ਮੁੰਡਾ kabaddi ਖੇਡਦਾ। ਤੁਹਾਡੀ ਐਨਰਜੀ ਦੀ ਗੱਲ ਵੀ ਮੈਂ ਇੱਥੇ ਕਲੀਅਰ ਕਰੂੰਗਾ, ਤੁਹਾਨੂੰ ਦੱਸ ਕੇ ਜਾਊਂਗਾ ਵੀ ਪਰਮਾਤਮਾ ਕਿੱਡੀ ਚੀਜ਼ ਆ। ਉਹ ਤੋਂ ਬਾਅਦ 'ਚ ਜਦ ਮੈਂ ਕੀ ਕੀਤਾ, ਚਲੋ ਵਿੱਚ ਫਸ ਗਿਆ, ਸੈਂਟਰ 'ਚ ਆ ਗਿਆ, ਨਾ ਛੱਡ ਹੋਈ ਨਾ ਕਰ ਹੋਈ, ਠੀਕ ਆ, ਮਡੀਓਕਰ ਬਣ ਕੇ ਰਹਿ ਗਿਆ ਮੈਂ। Kabaddi ਖੇਡਣਾ ਮੇਰੇ ਲਈ ਇੱਕ ਗੱਲ ਵੀ ਜ਼ਿੰਮੇਵਾਰੀ ਬਣ ਗਈ, ਜਾਂ ਮੈਨੂੰ ਥੋੜ੍ਹੇ ਬਹੁਤੇ ਪੈਸੇ ਬਣੀ ਜਾਂਦੇ ਸੀ, ਮੈਂ ਚਲੇ ਜਾਣਾ ਘਰੇ ਆ ਕੇ ਲੰਗੋਟਾ ਰੱਖ ਦੇਣਾ, ਠੀਕ ਆ। ਉਹ ਤੋਂ ਬਾਅਦ ਘਰੇ ਮੇਰੇ ਗਾਲਾਂ ਪੈਣ ਲੱਗ ਗਈਆਂ, ਮਡੀਓਕਰ ਰਹਿ ਗਿਆ ਮੈਂ, ਸ਼ੌਂਕ ਮਰ ਗਿਆ, ਮਿਹਨਤ ਕਰਨ ਹਟ ਗਏ। ਮੇਰੇ ਦਿਮਾਗ 'ਚ ਜਦ ਬੱਚੇ ਦੇ ਤੁਸੀਂ ਭਾਰੀ ਦਿੱਤਾ ਵੀ ਇਹਦੇ ਤੋਂ ਬਿਨਾਂ ਤਾਂ ਪੋਸੀਬਲ ਹੀ ਨਹੀਂ, ਮੈਨੂੰ ਵੀ ਪਤਾ ਲੱਗ ਗਿਆ, ਮੈਂ ਕਿਹਾ ਪੋਸੀਬਲ ਨਹੀਂ। ਉਦੋਂ ਹੈਰੀ ਵੀਰ ਨੇ ਹਲੇ ਇਹ ਸਟੱਡੀ ਸ਼ੁਰੂ ਨਹੀਂ ਕੀਤੀ ਸੀ, ਉਹਨੂੰ ਸ਼ੌਂਕ ਜ਼ਰੂਰ ਸੀਗਾ, ਠੀਕ ਆ। ਹੈਰੀ ਵੀਰ ਨੇ ਪੂਰਾ ਤਕੜਾ ਖੇਡ ਕੇ ਉਹਨੇ ਕੁਇੱਟ ਕਰਤਾ ਸੀ ਸਾਫ਼, ਇਹ ਫੈਮਿਲੀ ਨੂੰ ਕਹਿੰਦਾ ਮੈਂ ਨਹੀਂ ਜਾਣਾ, ਕਿਉਂਕਿ ਇਹ ਬਹੁਤ ਸੈਂਸਿਟਿਵ ਆ, ਸਾਡੇ ਕੋਲੇ ਦੂਰ ਦੂਰ ਖੜ੍ਹ ਕੇ ਵੀ ਕੋਈ ਬੰਦਾ ਸਿਗਰਟ ਨਹੀਂ ਪੀ ਸਕਦਾ। ਇਹ ਮੇਰਾ ਅੱਜ ਤੱਕ ਦਾ ਰਿਕਾਰਡ ਆ kabaddi 'ਚ, ਕੋਈ ਵੀ ਸਿੰਗਲ ਬੰਦਾ ਕਹਿ ਦੇਵੇ ਵੀ ਪਿੰਕੇ ਨੇ ਕੋਈ ਤਾਂ ਕੋਈ ਦੁਸ਼ਮਣ ਤਾਂ ਹੋ ਸਕਦਾ ਨਾ ਵੀ ਮੈਂ ਇਹਨੂੰ ਪੀਂਦਾ ਦੇਖਿਆ। ਅੱਜ ਉੱਥੇ ਮੈਂ ਅਲੱਗ-ਅਲੱਗ ਟੀਮਾਂ 'ਚ ਖੇਡਿਆ, ਸਾਡੇ ਕੋਲੇ ਖੜ੍ਹ ਕੇ ਵੀ ਸਿਗਰਟ ਨਹੀਂ ਪੀ ਸਕਦਾ, ਸਾਡਾ ਇਹ ਇੰਨਾ ਕੁ ਰੁਤਬਾ ਕਾਇਮ ਕਰਕੇ ਰੱਖਿਆ ਹੋਇਆ ਨਾ। ਉਹ ਤੋਂ ਬਾਅਦ ਵੀਰਾ ਕਹਿੰਦਾ ਵੀ ਮੈਂ ਇਹ ਚੀਜ਼ ਝੱਲ ਨਹੀਂ ਸਕਦਾ, ਵੀ ਮੈਂ ਨਹੀਂ, ਵੀ ਮੈਂ ਤੋਂ ਬਾਅਦ ਜਾਣੇ। ਉਹਨੇ ਉਹਦੀ ਉਹ ਬੰਦਾ ਤੁਹਾਨੂੰ ਪਤਾ, ਤੁਸੀਂ ਸੁਣਦੇ ਹੋ ਵੀ ਉਹਦੇ ਡਿਸੀਜਨ ਕਿਹੋ ਜਿਹੇ ਨੇ, ਬੰਦਾ ਕੁਇੱਟ ਕਰ ਗਿਆ kabaddi 'ਚੋਂ। ਵੀਰਾ ਵੀ ਇੱਕ ਸਾਲ ਮੇਰੇ ਨਾਲੋਂ ਪਹਿਲਾਂ ਹੈਰੀ ਵੀਰ kabaddi ਬੇਸ 'ਤੇ ਕੈਨੇਡਾ ਖੇਡਿਆ ਸੀ, ਕੈਨੇਡਾ ਖੇਡ ਕੇ ਆ ਕੇ ਜਾਂ ਸਾਰਾ ਜੋਗਾ ਰੌਲਾ ਦੇਖਿਆ, ਉਹ ਬੰਦਾ ਛੱਡ ਗਿਆ, ਕਹਿੰਦਾ ਵੀ ਆਪਾਂ ਇਹ ਚੀਜ਼ ਨਹੀਂ ਕਰਨੀ। ਮੇਰੇ ਅੰਦਰ ਦਿਮਾਗ 'ਚ ਚੀਜ਼ ਬੜੀ ਸੀ, ਮੇਰੇ ਤੋਂ ਛੱਡ ਨਹੀਂ ਹੋਈ, ਠੀਕ ਆ। ਉਹ ਤੋਂ ਬਾਅਦ ਚਲੋ kabaddi ਖੇਡਣਾ ਮੇਰੇ ਲਈ ਇੱਕ ਬੋਝ ਬਣ ਗਿਆ।
ਠੀਕ ਆ, ਘਰੇ ਗਾਲਾਂ ਪੈਣੀਆਂ, ਪਾਪਾ ਕਹਿੰਦੇ ਜਾਂ ਤਾਂ ਕਰ ਲਓ ਜਾਂ ਛੱਡ ਦਿਓ, ਜਾਂ ਤਾਂ ਹੁਣ ਪਾਪਾ ਨੂੰ ਕੀ ਦੱਸੀਏ, ਠੀਕ ਆ। ਕਹਿੰਦੇ ਵੀ ਸੀ ਉਹਨਾਂ ਪਾਪਾ ਦਾ ਵੀ ਮਾਈਂਡ ਸੈਟ ਇਹੋ ਜਿਹਾ ਸੀਗਾ, ਵਹਿਮ ਆ ਤੁਹਾਡਾ, ਵਹਿਮ ਵਹਿਮ। ਹੁਣ ਮੇਰੇ ਅੱਜ ਲੋਕ ਕਹਿੰਦੇ ਨੇ ਪਿੰਕਾ ਪੱਬਾਂ ਤੇ ਭੱਜਦਾ ਹਨਾ, ਠੀਕ ਆ। ਮੈਂ ਇੱਕ ਵਾਰੀ ਮੇਰਾ ਨਾ ਐਂਕਲ ਜਿਵੇਂ ਟਵਿਸਟ ਹੋ ਗਿਆ, ਮੁੱਚ ਗਿਆ, ਉੱਥੇ ਮੇਰੇ ਗਰਾਊਂਡ 'ਚ ਸੱਟ ਲੱਗ ਗਈ ਪੈਰ 'ਤੇ। ਮੈਂ ਘਰੇ ਆਇਆ, ਮੇਰਾ ਪੈਰ ਇੰਨਾ ਸੁੱਜਿਆ ਪਿਆ। ਹੁਣ ਮੇਰੇ ਫਾਦਰ ਸਾਹਿਬ ਦਾ ਮਾਈਂਡ ਸੈਟ ਦੱਸਦਾ ਤੁਹਾਨੂੰ, ਪੈਰ ਜਾਂ ਮੇਰਾ ਮੁੱਚ ਗਿਆ, ਮੈਂ ਲੰਗ ਮਾਰਦਾ ਘਰੇ ਆਇਆ ਰਾਤ ਨੂੰ, ਪਾਪਾ ਕਹਿੰਦੇ ਕੀ ਹੋ ਗਿਆ? ਮੈਂ ਮੇਰਾ ਗਿੱਟਾ ਮੁੱਚ ਗਿਆ। ਕਹਿੰਦੇ ਤਾਂ ਹੋ ਹੀ ਨਹੀਂ ਸਕਦਾ ਬੰਦੇ ਦਾ ਗਿੱਟਾ ਮੁੱਚ ਜਾਵੇ। ਮੈਂ ਕਿਹਾ ਵੀ ਇਹ ਤੁਸੀਂ, ਮੈਂ ਵੀ ਕਿਉਂ ਮੈਨੂੰ ਡੀਮੋਟੀਵੇਟ ਕਰ ਰਹੇ ਹੋ ਵੀ ਬੰਦਾ ਯਾਰ ਕੁਛ ਵੀ ਪੈਰ, ਮੈਂ ਮੇਰੇ ਟੋਏ 'ਚ ਪੈ ਗਿਆ, ਮੈਂ ਕਿਹਾ ਇਹ ਕਿਵੇਂ ਹੋ ਸਕਦਾ ਵੀ ਗਿੱਟਾ ਮੁੱਚੇ ਨਾ? ਕਹਿੰਦੇ ਪੈਰ ਤਾਂ ਧਰਤੀ ਤੇ ਲੱਗਦੇ ਨਹੀਂ ਹੁੰਦਾ, ਕਹਿੰਦੇ ਗਿੱਟਾ ਤਾਂ ਉਹਦਾ ਮੁੱਚੂ ਜਿਹਦਾ ਪੈਰ ਧਰਤੀ ਤੇ ਲੱਗੂ। ਕਹਿੰਦੇ ਪੈਰ ਸਿਰਫ ਦੋ ਉਂਗਲਾਂ ਲੱਗਦੀਆਂ ਧਰਤੀ ਤੇ ਬੰਦਾ ਭੱਜਦਾ। ਕਹਿੰਦੇ ਪੈਰ ਤਾਂ ਜੇ ਪੂਰਾ ਧਰਤੀ ਤੇ ਲੱਗੂਗਾ ਨਾ ਤਾਂ ਤੇਰਾ ਐਂਕਲ ਆਹ ਚੀਜ਼ ਕਰੂਗਾ। ਕਹਿੰਦੇ ਧਰਤੀ ਦਾ ਪੈਰ ਲੱਗ ਕੇ ਤੇ ਕਹਿੰਦੇ ਉਦੋਂ ਪਾਪਾ ਕਹਿੰਦੇ ਸੀ, ਕਹਿੰਦੇ ਕਿਤੇ ਪੈਰ ਲੱਗ ਗਿਆ ਕਿਤੇ ਨਾ ਲੱਗ ਗਿਆ ਜਾਂ ਬੰਦਾ ਭੱਜਦਾ। ਕਹਿੰਦੇ ਇਹ ਅੱਜ ਚੀਜ਼ ਪਤਾ, ਜਾਂ ਮੈਂ ਹੁਣ ਭੱਜਦਾ ਨਾ ਮੈਨੂੰ ਪਤਾ ਵੀ ਪੈਰ ਲੱਗਦਾ ਵੀ ਅੰਗੂਠਾ ਹੀ ਲੱਗਦਾ ਜਾਂ ਨਾਲ ਦੀ ਉਂਗਲ ਲੱਗ ਜਾਂਦੀ ਇੱਕ ਵੀ, ਬਸ ਇਹੀ ਆ ਵੀ ਹੁਣ ਮੈਂ ਬਾਣ 'ਚ ਭੱਜਦਾ ਨਾ, ਲੋਕਾਂ ਨੂੰ ਲੱਗਦਾ ਬਾਣ 'ਚ ਇੰਨਾ ਬੰਦਾ ਤੇਜ਼ ਕਿਵੇਂ ਭੱਜਦਾ, ਮੇਰਾ ਪੈਰ ਹੀ ਨਹੀਂ ਲੱਗਦਾ ਥੱਲੇ। ਜਿਹੜੀ ਉੱਪਰਲੀ ਸਤ੍ਹਾ ਨਾ ਧਰਤੀ ਦੀ, ਉੱਥੇ ਹੀ ਪੈਰ ਲੱਗਦਾ, ਬਸ ਉੱਥੇ ਹੀ ਉੱਡ ਜਾਂਦੇ ਆ। ਥੱਲੇ ਤਾਂ ਵਿੱਚ ਤਾਂ ਪੈਰ ਧੁੱਸਦੇ ਹੀ ਨਹੀਂ, ਉੱਪਰ ਉੱਪਰ ਭੱਜੀ ਜਾਂਦਾ। ਫਿਰ ਉਹ ਤੋਂ ਬਾਅਦ 'ਚ 2014 'ਚ ਇੱਕ ਲੀਗ ਹੋਈ ਸੀ ਹਨਾ, ਤੁਸੀਂ ਸ਼ਾਇਦ ਦੇਖ ਲਿਓ, ਪ੍ਰਨੀਕ ਨਾਮ ਸੀ ਮੇਰਾ, ਅੱਜ ਵੀ ਲੋਕਾਂ ਨੂੰ ਲੱਗਦਾ ਪਿੰਕਾ ਹੋਰ ਆ ਪ੍ਰਨੀਕ ਹੋਰ ਆ। ਉਦੋਂ ਮੈਨੂੰ ਬਹੁਤ ਪਸੰਦ ਕੀਤਾ, ਉੱਥੇ ਫਿਰ ਵੀ ਥੋੜ੍ਹੀ ਜਿਹੀ ਟੈਸਟਿੰਗ ਸੀਗੀ, ਮਾੜਾ ਮੋਟਾ ਕਰਦੇ ਸੀ, ਮੈਂ ਬਹੁਤ ਵਧੀਆ ਖੇਡਿਆ। ਉੱਥੋਂ ਮੇਰਾ ਥੋੜ੍ਹਾ ਹੋਰ ਨਾਮ ਹੋ ਗਿਆ kabaddi 'ਚ, ਮੇਰੀ ਹੋਰ ਜ਼ਿੰਮੇਵਾਰੀ ਬਣ ਗਈ, ਪਰ ਅੰਦਰੋਂ ਮੈਨੂੰ ਕੋਈ ਸ਼ੌਂਕ ਨਹੀਂ ਸੀ ਉਦੋਂ ਵੀ। ਉਦੋਂ ਵੀ ਮੇਰੇ ਲਈ ਸਟਿਲ ਇੱਕ ਬੋਝ ਹੀ ਸੀ, ਟਾਈਮ ਪਾਸ ਸੀਗਾ। ਮੇਰੇ ਦਿਮਾਗ 'ਚ ਮੇਰੇ ਇਹ ਸੀਗਾ ਵੀ ਯਾਰ ਮੈਂ ਖੇਡ ਨਹੀਂ ਸਕਦਾ,
ਵੈਸੇ ਇੱਥੇ ਤੱਕ ਆ ਗਿਆ, ਠੀਕ ਆ, ਅੱਗੇ
ਠੀਕ ਆ, ਮੀਡੀਓਕਰ ਵੀ ਮੇਰਾ ਖਰਚਾ ਚੱਲੀ ਜਾਂਦਾ, ਮੈਨੂੰ ਪੈਸੇ ਮਿਲ ਰਹੇ ਸੀ ਵੀ ਠੀਕ ਆ, ਈਜ਼ੀ ਆ। ਜੋ ਮੇਰੇ ਅੱਜ ਦਿਮਾਗ 'ਚ ਹੈਗੀ ਆ ਨਾ ਕ੍ਰੇਵਿੰਗ ਕਿਸੇ ਚੀਜ਼ ਲਈ, ਉਦੋਂ ਉਹ ਖਤਮ ਹੋ ਗਈ ਜਿਹੜੀ ਪਹਿਲਾਂ ਸੀ। ਉਹ ਤੋਂ ਬਾਅਦ ਜਦ ਮੈਂ ਵਧੀਆ ਹੋ ਗਿਆ, ਫਿਰ ਕੈਨੇਡਾ ਵੀ ਮੈਂ ਪਹਿਲਾਂ ਵੀ ਖੇਡਿਆ ਸੀ ਇਹ ਤੋਂ ਪਹਿਲਾਂ। ਫਿਰ 2017 ਦੇ ਵਿੱਚ ਹੈਰੀ ਵੀਰ ਨੇ, ਹੈਰੀ ਜਿਹੜੀ ਮੇਰਾ ਇੱਕ ਚੀਜ਼ ਮੇਰੀ ਜ਼ਿੰਦਗੀ ਦਾ, ਜਿਵੇਂ ਹੈਰੀ ਵੀਰ ਬਾਰੇ ਆਪਾਂ ਸਾਰੀ ਗੱਲ ਬਾਅਦ 'ਚ ਕਰਨੀ ਆ, ਜਿਹੜੀ ਮੇਰੀ ਕਿਸਮਤ ਇੰਨੀ ਵਧੀਆ, ਤੁਹਾਨੂੰ ਦੱਸਿਆ ਸੀ ਮੈਂ ਹਰ ਇੱਕ ਵਾਰੀ ਕਹਿੰਦਾ ਸਾਡੇ ਘਰ 'ਚ ਗੰਗਾ ਹਨਾ, ਆਪਾਂ ਉਹਦੇ 'ਚ ਇਸ਼ਨਾਨ ਕਰ ਲਿਆ, ਆਪਣਾ ਪਰਮ ਤਾਰਾ ਹੋ ਗਿਆ। ਇਹ ਬੰਦੇ ਨੂੰ ਫੋਲੋ ਨਹੀਂ ਕੀਤਾ ਇੱਕ ਬੰਦੇ ਤੋਂ ਬਿਨਾਂ, ਹੈਰੀ ਵੀਰ ਤੋਂ। ਜੇ ਉਹਨੇ ਕਹਤਾ ਦੇਣਾ ਤਾਂ ਦੇਣਾ, ਜੇ ਕਹਤਾ ਰਾਤ ਆ ਤਾਂ ਵੀਰੇ ਰਾਤ ਆ ਜੀ, ਸਮਝ ਗਏ। ਇੰਨਾ ਮੈਨੂੰ ਆਪਣੇ ਭਾਈ ਤੇ ਯਕੀਨ ਆ, ਭਾਈ ਬਾਅਦ 'ਚ ਗੁਰੂ ਪਹਿਲਾਂ, ਮੈਂ ਹਮੇਸ਼ਾ ਕਹਿੰਦਾ, ਠੀਕ ਆ। ਉਹ ਤੋਂ ਬਾਅਦ 'ਚ ਹੈਰੀ ਵੀਰ ਦਾ ਵਜਨ ਸੀਗਾ ਕੁਇੰਟਲ 8-9 ਕਿੱਲੋ ਮੈਨੂੰ ਲੱਗਦਾ। ਉਹ ਅਸੀਂ ਉੱਥੇ ਜਿਵੇਂ ਬੇਸਮੈਂਟ 'ਚ ਰਹਿੰਦੇ ਸੀ, ਠੀਕ ਆ। ਹੈਰੀ ਵੀਰ ਦੀ ਮਿਹਨਤ ਬਹੁਤ ਵੱਡੀ ਹੈ ਯਾਰ, ਮੈਂ ਤੁਹਾਨੂੰ ਦੱਸਿਆ ਨਾ ਵੀ ਜਦ ਅਗਲਾ ਟੌਪਿਕ ਆਪਣਾ ਹੈਰੀ ਵੀਰ ਤੇ ਆ ਜਾਊਗਾ, ਹੋ ਸਕਦਾ ਮੈਂ ਥੋੜ੍ਹੀਆਂ ਗੱਲਾਂ ਕਲੀਅਰ ਕਰ ਦਵਾਂ, ਪਹਿਲਾਂ ਮੈਂ kabaddi ਦਾ ਦੱਸ ਦੇਵਾਂ ਆਪਣਾ, ਹਨਾ। ਫਿਰ ਮੈਨੂੰ ਵੀਰਾ ਕਹਿੰਦਾ ਵੀ ਯਾਰ ਤੂੰ ਖੇਡ, ਕਹਿੰਦਾ ਵੀ ਵਹਿਮ ਹੀ ਆ ਇਹ ਟੀਕੇ ਟੂਕੇ ਦਾ, ਕਹਿੰਦਾ ਮਿਹਨਤ ਕਰ, ਕਹਿੰਦਾ ਵੀ ਜਦ ਬੰਦਾ ਕਹਿੰਦਾ ਸਭ ਤੋਂ ਕਹਿੰਦਾ ਜਿਹੜੀ ਜਾਨ ਆ ਨਾ ਕਹਿੰਦਾ ਵੀ ਚੱਲ ਆਪਣੇ ਜਾਨ ਹੁੰਦੀ ਆ, ਕਹਿੰਦਾ ਦੂਜੇ ਫਿਰ ਛੋਟੇ ਲੱਗਦੇ ਹੁੰਦੇ ਨੇ। ਕਹਿੰਦਾ ਇੱਕ ਵਾਰੀ, ਕਹਿੰਦਾ ਜੇ ਤੇਰੀ ਬਾਂਹ 'ਚ ਜਾਨ ਆ, ਕਹਿੰਦਾ ਰੌਲਾ ਇਹ ਜਾਨ ਦਾ ਹੀ ਆ, ਕਹਿੰਦਾ ਮਿਹਨਤ ਕਰ। ਮੈਂ ਕਿਹਾ ਵੀ ਵੀਰੇ ਵੀ ਮੈਂ ਕਰੂੰਗਾ। ਕਹਿੰਦਾ ਤੂੰ ਖਾਣ ਪੀਣ ਦੀ ਟੈਨਸ਼ਨ ਛੱਡ ਦੇ, ਕਿਉਂਕਿ ਉੱਥੇ ਉਦੋਂ ਸਾਡਾ ਖਰਚਾ ਬਹੁਤ ਜ਼ਿਆਦਾ ਸੀ। ਤੁਹਾਨੂੰ ਪਤਾ ਕਿ ਤੁਸੀਂ ਇੰਡੀਆ ਜਿੱਡੇ ਮਰਜ਼ੀ ਰਜਵਾੜੇ ਹੋ, ਜਿਹੜਾ ਕੈਨੇਡਾ ਦਾ ਸਿਸਟਮ ਆ ਨਾ, ਕੈਨੇਡਾ ਦਾ ਅਲੱਗ ਹੀ ਆ। ਉੱਥੇ ਤੁਹਾਨੂੰ ਵੀਰੇ ਨੇ ਬਹੁਤ ਮਿਹਨਤ ਕਰ ਦਿੱਤੀ, ਜਿਵੇਂ ਕਿ ਚੱਲ ਰਿਹਾ ਸੀ। ਵੀਰਾ ਮੈਨੂੰ ਕਹਿੰਦਾ ਵੀ ਤੂੰ ਖਾ, ਇੰਨੀ ਮਿਹਨਤ ਕੀਤੀ। ਮੈਨੂੰ ਇੱਕ ਵਾਰੀ ਨਾ ਵੀ ਮੈਨੂੰ ਦਿਮਾਗ 'ਚ ਮੇਰੇ ਬਹਿ ਗਿਆ, ਮੈਂ ਕਿਹਾ ਵੀ ਨਹੀਂ ਯਾਰ ਵੀ ਇੱਕ ਵਾਰ ਤਾਂ ਕਰਨੀ। ਮੈਂ ਛੱਡ ਗਿਆ ਸੀ, ਪਰ ਪਰਮਾਤਮਾ ਨੇ ਮੇਰੇ ਦਿਮਾਗ 'ਚ ਔਰ kabaddi ਨੇ ਔਰ ਪਰਮਾਤਮਾ ਨੇ ਮੈਨੂੰ ਦੋਨਾਂ ਨੇ ਛੱਡਿਆ ਨਹੀਂ। ਮੈਂ ਕੀ ਕੀਤਾ, ਮੈਂ ਇੰਨੀ ਮਿਹਨਤ ਕੀਤੀ, ਮੈਂ ਦੱਸ ਨਹੀਂ ਸਕਦਾ, ਸ਼ਬਦ ਨਹੀਂ ਮੇਰੇ ਕੋਲੇ ਵੀ ਮੈਂ ਇੰਨਾ ਜ਼ਿਆਦਾ ਹਾਰਡ ਵਰਕ ਕੀਤਾ ਨਾ। ਵੀਰੇ ਨੇ ਸਾਰੀਆਂ ਚੀਜ਼ਾਂ ਕਰੀ, ਚੱਲ ਵੀਰੇ ਦਾ ਡਾਈਟਿੰਗ ਚੱਲਦੀ ਸੀ ਨਾਲ ਉਹਨਾਂ ਦੀ, ਨਾਲ ਨਾਲ ਮੈਂ ਵੀ ਕਰੀ ਗਿਆ। ਫਿਰ ਉੱਥੇ ਸਰੀ ਟੂਰਨਾਮੈਂਟ ਹੋਇਆ ਸੀ, ਇੱਥੋਂ ਸਾਰੇ ਬੰਦੇ ਖੇਡਦੇ ਗਏ ਸੀ ਹਨਾ। ਵੀਰੇ ਮੈਂ ਨੋਰਮਲ ਬੈਠਾ ਸੀਗਾ, ਦੋ ਡੇਢ ਦੋ ਦੋ ਢਾਈ ਸਾਲ ਤੋਂ ਮੈਂ kabaddi ਖੇਡਿਆ ਨਹੀਂ ਸੀ ਹਨਾ। ਫਿਰ ਜਿੱਥੇ ਅਸੀਂ ਰਹਿੰਦੇ ਸੀ ਉੱਥੇ ਨਾ ਥੋੜ੍ਹੇ ਜਿਹੇ ਫਰਕ ਨਾਲ kabaddi ਦਾ ਟੂਰਨਾਮੈਂਟ ਹੁੰਦਾ ਸੀ। ਮੈਨੂੰ ਕਿਸੇ ਨੇ ਨਹੀਂ ਪੁੱਛਿਆ ਵੀ ਤੂੰ ਖੇਡਣਾ ਜਾਂ ਨਹੀਂ ਖੇਡਣਾ, ਪਰ ਮੈਨੂੰ ਲੱਗਦਾ ਸੀ ਮੈਨੂੰ ਕੋਈ ਫੋਨ ਕਰੂਗਾ ਵੀ ਤੂੰ ਖੇਡ ਹਨਾ। ਉਹ ਮੈਨੂੰ ਇੰਨਾ ਇੰਨਾ ਅਪਸੈਟ ਹੋਇਆ, ਮੈਂ ਕਿਹਾ ਵੀ ਯਾਰ ਵੀ ਜਮਾਂ ਹੀ ਵੀ ਥੱਲੇ ਆ ਗਏ ਯਾਰ ਹਨਾ ਵੀ।
ਗੁਆਂਢ ਚ ਨਹੀਂ ਕਿਸੇ ਬੋਲਿਆ।
ਹਾਂ, ਮੈਂ ਕਿਹਾ ਵੀ ਯਾਰ ਵੀ ਕਿਸੇ ਨੇ ਪੁੱਛਿਆ ਹੀ ਨਹੀਂ, ਕਿਸੇ ਟੀਮ ਵਾਲਿਆਂ ਨੇ ਯਾਰ ਵੀ ਆਏ ਵੀ ਨਹੀਂ ਕਿਹਾ ਵੀ ਤੂੰ ਆ ਜਾ ਹਨਾ। ਇੱਕ ਦੋ ਮਾੜੀਆਂ ਟੀਮਾਂ ਵੀ ਸੀ, ਮੈਂ ਕਿਹਾ ਉਹਨਾਂ ਨੇ ਵੀ ਫੋਨ ਕੀਤਾ। ਮੈਨੂੰ ਰੋਣਾ ਆਇਆ ਬਹੁਤ ਬਹੁਤ। ਮੈਂ ਕਿਹਾ ਵੀ ਯਾਰ ਵੀ ਇੱਥੇ ਕਿਹਦੇ ਮੂਹਰੇ ਰੋਵਾਂ ਹਨਾ।
ਕਿੰਨੀ ਏਜ ਉਦੋਂ?
ਉਦੋਂ ਏਜ ਮੈਨੂੰ ਲੱਗਦਾ ਵੀ ਮੈਂ 26 ਸਾਲ ਦੀ ਉਮਰ ਹੋਣੀ ਹੈ ਮੇਰੀ। ਮੈਨੂੰ ਰੋਣਾ ਆਇਆ ਬਹੁਤ ਜ਼ਿਆਦਾ। ਮੈਂ ਕਿਹਾ ਵੀ ਵੀਰੇ ਨੂੰ, ਮੈਂ ਕਿਹਾ ਵੀ ਵੀਰੇ ਮੈਨੂੰ ਕਾਰ ਦੀ ਚਾਬੀ ਚਾਹੀਦੀ। ਕਹਿੰਦਾ ਤੂੰ ਕਿਹੜਾ ਇੱਥੇ ਚਲਾ ਸਕਦਾ ਨਾ, ਕਿਉਂਕਿ ਉੱਥੇ ਮੈਂ ਲਾਇਸੈਂਸ ਤਾਂ ਹੈ ਨਹੀਂ ਸੀ। ਮੈਂ ਕਿਹਾ ਮੈਂ ਉਹ ਕਾਰ 'ਚ, ਮੈਂ ਕਿਹਾ ਫੋਨ ਕਰਨ ਲੱਗਾ, ਮੈਂ ਕਾਰ 'ਚ ਬਹਿ ਕੇ ਬਹੁਤ ਰੋਇਆ। ਤੇ ਕਾਰ ਮੈਂ ਸੰਦੀਪ ਮਹੇਸ਼ਵਰੀ, ਉਦੋਂ ਤੁਹਾਨੂੰ ਪਤਾ ਲਾਈਫ ਚੇਂਜਿੰਗ ਸੈਮੀਨਾਰ ਕੀਤਾ ਸੀ ਉਹਨਾਂ ਨੇ ਇੱਕ, ਮੈਂ ਉਹ ਸੁਣਿਆ ਹਨਾ, ਸੁਣਿਆ ਉਹ ਤੁਸੀਂ ਪੂਰਾ ਸੁਣ ਕੇ ਦੇਖੋ, ਉਹਨਾਂ ਨੇ ਉਹ ਸੁਣਿਆ ਸੀ।
ਪੂਰਾ ਸੁਣਿਆ ਬਾਈ।
ਮੈਂ ਇੰਨਾ ਰੋਇਆ ਕਾਰ 'ਚ ਬਹਿ ਕੇ, ਮੈਂ ਕਿਹਾ ਯਾਰ ਮੈਂ ਜ਼ੀਰੋ ਹੋ ਗਿਆ ਅੱਜ। ਤੇ ਉਦੋਂ ਰੋ ਰੋ ਕੇ ਮੇਰਾ ਮਨ ਦਾ ਗੁਬਾਰ ਨਿਕਲ ਗਿਆ। ਅਸੀਂ ਉਹ ਮਹੇਸ਼ਵਰੀ ਸਾਹਿਬ ਕਹਿੰਦੇ ਵੀ ਆਸਾਨ ਹੈ, ਉਹਨਾਂ ਦਾ ਇੱਕ ਡਾਇਲੋਗ ਆ, ਸੁਣਿਆ ਹੋਊਗਾ, ਆਸਾਨ ਹੈ।
ਬਿਲਕੁਲ।
ਮੈਂ ਉਹ ਦਿਮਾਗ 'ਚ ਪਾ ਲਿਆ, ਮੈਂ ਕਿਹਾ ਆਸਾਨ ਹੈ, ਕੁਛ ਨਹੀਂ ਹੁੰਦਾ। ਹੈਰੀ ਵੀਰ ਨੇ ਮੈਨੂੰ ਉਦੋਂ ਕਿਹਾ ਸੀਗਾ, ਕਹਿੰਦਾ ਤੂੰ ਇਹਨੂੰ ਸੰਦੀਪ ਨੂੰ ਸੁਣਿਆ ਕਰ ਵੀ ਤੈਨੂੰ ਇਸ ਟਾਈਮ ਇਹਦੀ ਲੋੜ ਆ। ਵੀਰੇ ਨੇ ਦੇਖ ਲਿਆ ਵੀ ਥੋੜ੍ਹਾ ਜਿਹਾ ਵੱਧ ਸੋਚਦਾ ਨਾ, ਕਿਉਂਕਿ ਉਦੋਂ ਵੀਰਾ ਹੀ ਆਪਣੀ ਇੰਨੀ ਜ਼ਿਆਦਾ ਸਟਰਗਲ 'ਚ ਸੀ। ਵੀਰੇ ਕੋਲ ਵੀ ਬਸ ਮੇਰੇ ਲਈ ਥੋੜ੍ਹਾ ਹੀ ਟਾਈਮ ਹੁੰਦਾ ਸੀ, ਕਿਉਂਕਿ ਉਹਨੂੰ ਕੰਮ ਕਾਰ ਬਹੁਤ ਕਰਨੇ ਪੈਂਦੇ ਸੀ, ਭੱਜ ਨੱਠ ਵੀਰੇ ਦੀ ਹਨਾ। ਮੈਂ ਇੰਨੀ ਮਿਹਨਤ ਕੀਤੀ ਬਾਈ, ਬਸ ਮੇਰਾ ਮੈਂ ਕਿਹਾ ਵੀ ਸੁਪਨਾ ਹੀ ਆ ਵੀ ਹੁਣ ਬਸ ਕੁਛ ਕਰਨਾ। ਮੈਨੂੰ ਚੱਲ ਮੌਕਾ ਮਿਲ ਗਿਆ ਉੱਥੇ ਖੇਡਣ ਦਾ। ਪਹਿਲੀ ਟੂਰਨਾਮੈਂਟ ਦੇ ਵਿੱਚ ਮੈਂ ਬਹੁਤ ਜ਼ਿਆਦਾ ਵਧੀਆ ਖੇਡਿਆ, ਕਿਉਂਕਿ ਮੇਰੇ ਸਰੀਰ ਦੀ ਇੰਨੀ ਕੁ ਮੈਂ ਤਿਆਰੀ ਕਰਤੀ ਸੀ ਉੱਥੇ ਵੀ ਇਹ ਨਹੀਂ ਵੀ ਮੈਂ ਥੋੜ੍ਹੇ ਚਿਰ ਤਿਆਰੀ ਕਰਤੀ, ਕਿਉਂਕਿ ਜਿਹੜੀ ਮਸਲ ਦੀ ਮੈਮਰੀ ਸੀ ਮੇਰੇ ਕੋਲ ਸੀ, ਮੈਨੂੰ ਮਾੜਾ ਮਾੜਾ ਖੇਡਣਾ ਸੀ, ਮਾਈਂਡ ਸੈੱਟ ਹੋ ਗਿਆ। ਜਿਹੜੀ ਤੁਹਾਨੂੰ ਕਹਿੰਦੇ ਦਿਮਾਗ ਜਾਂ ਪਾਵਰ ਬਾਡੀ 'ਚ ਨਹੀਂ, ਦਿਮਾਗ 'ਚ ਹੁੰਦੀ ਆ ਹਨਾ। ਪਹਿਲੀ ਮੈਂ ਬਹੁਤ ਵਧੀਆ ਖੇਡਿਆ, ਬਹੁਤ ਜ਼ਿਆਦਾ ਵਧੀਆ ਖੇਡਿਆ। ਉਹ ਤੋਂ ਬਾਅਦ 'ਚ ਚੱਲ ਮੈਂ ਸਾਰੀ ਟੂਰਨਾਮੈਂਟ ਵਧੀਆ ਖੇਡ ਗਿਆ। ਉਹਦੇ ਤੋਂ ਬਾਅਦ ਵੈਨਕੂਵਰ ਦੇ ਸੀ।